ਕਰੀਏ। ਇਸ ਟਾਈਮ ਆਪਣੇ ਨਾਲ ਮੌਜੂਦ ਨੇ ਪਰਮਜੀਤ ਸਿੰਘ ਜੀ, ਹੈਪੀ ਰਾਣਾ ਜੀ, ਸਮਰਾ ਜੀ ਤੇ ਹਰੀਸ਼ਪੁਰੀ ਜੀ। ਹਰੀਸ਼ਪੁਰੀ ਜੀ, ਡਰਾਈਵਰਾਂ ਲਈ ਕੀ ਨਵੀਂ ਸਕੀਮ ਲੈ ਕੇ ਆਏ ਹੋ?
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਗੁੱਡ ਆਫਟਰਨੂਨ। ਅਸੀਂ ਤੁਹਾਡੇ ਚੈਨਲ ਵਾਲਿਆਂ ਦੇ, ਪ੍ਰੈਸ ਵਾਲਿਆਂ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਤੁਸੀਂ ਸਾਡੇ ਸਾਰੇ ਉਪਰਾਲੇ 'ਚ ਤੁਸੀਂ ਸਾਡੇ ਨਾਲ ਖੜ੍ਹੇ ਹੁੰਦੇ ਹੋ ਔਰ ਜਨਤਾ ਤੱਕ ਸਾਡੇ ਸੰਦੇਸ਼ ਪਹੁੰਚਾਉਂਦੇ ਹੋ। ਇਹ ਜਿਹੜਾ ਉਪਰਾਲਾ ਜੀ, ਕੋਈ ਨਵਾਂ ਨਹੀਂ ਕੀਤਾ ਜਾ ਰਿਹਾ। ਤੁਹਾਨੂੰ ਪਤਾ ਹੈ, ਰਾਮ ਸਿੰਘ ਰਾਣਾ ਜੀ ਇੱਕ ਬਹੁਤ ਹੀ ਧਾਰਮਿਕ, ਸਮਾਜਿਕ ਇਨਸਾਨ ਨੇ। ਉਹਨਾਂ ਨੇ ਇੱਕ ਉਪਰਾਲਾ ਕੀਤਾ ਸੀ, ਜਦੋਂ ਉਹਨਾਂ ਨੇ ਦੇਖਿਆ ਕਿ ਲੋਕ ਗੱਡੀਆਂ ਲੈ ਲੈਂਦੇ ਨੇ, ਗੱਡੀਆਂ ਲੈ ਕੇ ਆਪਣੀਆਂ ਵਧੀਆ ਤੋਂ ਵਧੀਆ ਗੱਡੀਆਂ ਲੈ ਲੈਂਦੇ ਨੇ, ਉਹਨੂੰ ਕੰਮ ਤੇ ਲਾਉਂਦੇ ਨੇ, ਉਹਨਾਂ ਲਈ ਵਧੀਆ ਵਧੀਆ ਅਸੈਸਰੀਜ਼ ਲਵਾਉਂਦੇ ਨੇ, ਗੱਡੀਆਂ ਦੀ ਇੰਸ਼ੋਰੈਂਸ ਕਰਾਉਂਦੇ ਨੇ, ਰੋਡ ਟੈਕਸ ਭਰਦੇ ਨੇ, ਆਰਸੀ ਦੇ ਖਰਚੇ ਕਰਦੇ ਨੇ, ਪਰ ਇੱਕ ਜਿਹੜਾ ਸਭ ਤੋਂ ਜ਼ਰੂਰੀ ਕੰਮ ਹੈ, ਉਹ ਭੁੱਲ ਜਾਂਦੇ ਨੇ ਵੀ ਇਹਨੂੰ ਚਲਾਉਣਾ ਕਿਹਨੇ ਹੈ। ਚਾਹੇ ਉਹ ਮਾਲਕ ਹੈ ਜਿਹੜਾ ਚਲਾਉਂਦਾ, ਚਾਹੇ ਉਹ ਡਰਾਈਵਰ ਹੈ, ਉਹਦੀ ਜ਼ਿੰਦਗੀ ਸਟੇਕ ਤੇ ਹੁੰਦੀ ਹੈ, ਰੋਡ ਤੇ ਉਹਨੇ ਰਹਿਣਾ, ਕੋਈ ਵੀ ਉਹਨਾਂ ਦੀ ਇੰਸ਼ੋਰੈਂਸ ਨਹੀਂ ਕਰਾਉਂਦਾ। ਇਸ ਗੱਲ ਨੂੰ ਸੋਚ ਕੇ ਰਾਣਾ ਜੀ ਨੇ ਇੱਕ ਉਪਰਾਲਾ ਕੀਤਾ ਕਿ ਸਾਰੇ ਡਰਾਈਵਰ ਭਰਾਵਾਂ ਦਾ ਬੀਮਾ ਕਰਾਇਆ ਜਾਵੇ ਔਰ ਅੱਜ ਤੱਕ ਅਸੀਂ 2000 ਤੋਂ ਉੱਪਰ ਡਰਾਈਵਰਾਂ ਦਾ ਫ੍ਰੀ ਬੀਮਾ ਕਰਾ ਚੁੱਕੇ ਹਾਂ ਬਿਨਾਂ ਕਿਸੇ ਪੈਸੇ ਤੋਂ। ਔਰ ਉਸ ਤੋਂ ਉਪਰੰਤ ਰਾਣਾ ਜੀ ਨੇ ਹੋਰ ਸੋਚਿਆ ਕਿ ਇਹਨਾਂ ਦਾ ਸਮਾਜਿਕ ਸਤਰ ਥੋੜ੍ਹਾ ਜਿਹਾ ਵਧਾਇਆ ਜਾਏ। ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਨੇ ਜਾਂ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਰਾਣਾ ਜੀ ਸਿਰਫ ਵਾਅਦੇ ਨਹੀਂ ਕਰਦੇ, ਉਹ ਕਰਕੇ ਆਪਣੇ ਵਾਅਦੇ ਨੂੰ ਪੂਰਾ ਕਰਕੇ ਦਿਖਾਉਂਦੇ ਨੇ। ਉਹਦੇ ਉਪਲਕਸ਼ 'ਚ ਹੀ ਇਹ ਜਿਹੜਾ ਸਮਾਗਮ ਰੱਖਿਆ ਗਿਆ ਸੀ, ਡਰਾਈਵਰਾਂ ਨੂੰ ਇੱਕ ਡਰਾਅ ਦੇ ਰੂਪ 'ਚ, ਇੱਕ ਸਕੀਮ ਦੇ ਰੂਪ 'ਚ ਸਕੀਮ ਦਿੱਤੀ ਸੀ ਕਿ ਤੁਸੀਂ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਕੋਈ ਨਾ ਕੋਈ ਵਧੀਆ ਗਿਫਟ ਦਿਆਂਗੇ। ਠੀਕ ਹੈ ਜੀ। ਅਸੀਂ ਉਹਦੇ ਵਿੱਚ ਲੋਕ ਜਿਹੜੇ ਸਾਡੇ ਇਸ ਸਾਰੇ ਹਾਈਵੇ ਤੇ ਢਾਬੇ ਵਾਲੇ ਬੈਠੇ ਨੇ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੰਦੇ ਨੇ ਜੀ, ਹਰ ਇੱਕ ਦੀ ਆਪਣੀ ਸੋਚ ਹੈ, ਪਰ ਅਸੀਂ ਨਸ਼ਿਆਂ ਤੋਂ ਦੂਰ ਹੋ ਗਏ, ਅਸੀਂ ਨਸ਼ੇ ਨਹੀਂ ਵਰਤਾਉਂਦੇ, ਨਾ ਅਸੀਂ ਵਰਤਾਵਾਂਗੇ, ਇਹ ਸਾਡਾ ਵਾਅਦਾ ਹੈ। ਚਾਹੇ ਡਰਾਈਵਰ ਭਰਾ ਆਪਣੇ ਦਿਲ ਤੋਂ ਸੋਚ ਕੇ ਦੱਸਣ, ਦੇਖਣ, ਅਸੀਂ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ। ਅਸੀਂ ਨਸ਼ਿਆਂ ਤੋਂ ਦੂਰ ਹਾਂ, ਅਸੀਂ ਉਹਨਾਂ ਦੀ ਉੱਦਾਂ ਹੈਲਪ ਕਰ ਸਕਦੇ ਹਾਂ। ਕੋਈ ਵੀ ਡਰਾਈਵਰ ਵੀਰ ਕਿਸੇ ਪ੍ਰੋਬਲਮ 'ਚ ਹੈ, ਤੁਸੀਂ ਦੇਖਿਆ ਹੋਣਾ ਰਾਣਾ ਜੀ ਨੇ ਬੜੇ ਦੇ ਮਕਾਨ ਬਣਾਏ ਨੇ, ਆਰਥਿਕ ਸਹਾਇਤਾ ਨਹੀਂ ਕੀਤੀ, ਪਰ ਉਹਨਾਂ ਦਾ ਕੰਮ ਕਰਕੇ ਦਿੱਤਾ।
ਪਰ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਜ਼ਰੀਏ ਤੋਂ ਕਿ ਜੇ ਕੋਈ ਡਰਾਈਵਰ ਭਰਾ ਨੂੰ ਕੋਈ ਪ੍ਰੋਬਲਮ ਹੈ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਪਰ ਅਸੀਂ ਕਿਸੇ ਵੀ ਵੀਰ ਦਾ ਕੋਈ ਪੈਸਿਆਂ ਨਾਲ ਸਨਮਾਨ ਨਹੀਂ ਕਰਾਂਗੇ, ਇਸ ਕਰਕੇ ਪੈਸਾ ਮੰਗ ਕੇ ਸਾਨੂੰ ਸ਼ਰਮਿੰਦਾ ਨਾ ਕਰੋ। ਇਹਦੇ ਵਿੱਚ ਇੱਕ ਡਰਾਅ ਕੱਢਿਆ ਜਾ ਰਿਹਾ ਜੀ। ਉਹਦੇ 'ਚ ਫਸਟ ਪ੍ਰਾਈਜ਼ ਹੈ, ਸਾਡੇ ਜਿਹੜੀਆਂ ਵੱਡੀਆਂ ਗੱਡੀਆਂ ਨੇ, ਟੈਂਪੋ ਟਰੈਵਲ ਨੇ, ਸੈਵਨ ਸੀਟਰ ਗੱਡੀਆਂ ਨੇ, ਉਹਨਾਂ ਦਾ ਫਸਟ ਪ੍ਰਾਈਜ਼ ਜਿਹੜਾ ਆਰਟੀਗਾ ਗੱਡੀ ਹੈ ਜੀ। ਆਰਟੀਗਾ ਗੱਡੀ ਆ ਚੁੱਕੀ ਹੈ, ਤੁਸੀਂ ਦੇਖਿਆ ਹੋਣਾ, ਰਾਣਾ ਜੀ ਨੇ ਉਹਦੇ ਬਾਰੇ ਵੀਡੀਓ ਵੀ ਦਿੱਤੀ ਹੈ, ਡਿਬੇਟ ਵੀ ਪਾਈ ਹੈ, ਸਾਰੇ ਵੀਰਾਂ ਨੂੰ ਪਤਾ ਵੀ ਲੱਗ ਗਿਆ ਹੋਣਾ ਮੀਡੀਆ ਤੇ। ਹੋਰ ਵੀ ਜਿੰਨੇ ਇਨਾਮ ਨੇ, ਉਹਦੇ ਲਈ 5 ਅਗਸਤ ਦਿਨ ਸੋਮਵਾਰ ਗੋਲਡਨ ਹੱਟ ਸਾਹਨੇਵਾਲ ਵਿਖੇ ਇਹ ਡਰਾਅ ਸੰਪੰਨ ਕੀਤਾ ਜਾ ਰਿਹਾ। ਉਹਦੇ 'ਚ ਜਿਹੜੇ ਵੀ ਭਰਾਵਾਂ ਦਾ ਐਂਟਰੀਜ਼ ਹੋ ਚੁੱਕੀਆਂ ਨੇ ਜਾਂ ਜਿੰਨੀ ਵਾਰੀ ਉਹ ਸਾਡੇ ਕੋਲ ਆਉਂਦੇ ਨਾ, ਅਸੀਂ ਉਹਨਾਂ ਦੀ ਐਂਟਰੀ ਕਰਕੇ ਦਿੰਦੇ ਹਾਂ। ਜਿਨ੍ਹਾਂ ਦੀਆਂ 100 ਐਂਟਰੀਆਂ ਹੋ ਚੁੱਕੀਆਂ ਨੇ, ਉਹ ਸਾਰਿਆਂ ਦੇ ਨਾਂ ਇਸ ਡਰਾਅ 'ਚ ਪਾਏ ਜਾਣਗੇ ਔਰ ਉਹਨਾਂ ਵਿੱਚੋਂ ਹੀ ਇਹ ਸਾਰੇ ਇਨਾਮ ਕੱਢੇ ਜਾਣਗੇ। ਇਸ ਤੋਂ ਇਲਾਵਾ ਜਿਹੜੇ ਵੀਰ ਰਹਿ ਜਾਣਗੇ, ਜਿਨ੍ਹਾਂ ਦਾ ਕੋਈ ਵੀ ਇਨਾਮ ਨਹੀਂ ਨਿਕਲੂਗਾ, ਉਹਨਾਂ ਨੂੰ ਕੋਈ ਨਾ ਕੋਈ ਸਰਪ੍ਰਾਈਜ਼ ਗਿਫਟ ਜਾਂ ਕੰਸੋਲੇਸ਼ਨ ਪ੍ਰਾਈਜ਼ ਦਿੱਤਾ ਜਾਊਗਾ। ਇਸ ਤੋਂ ਇਲਾਵਾ ਕਈ ਵੀਰ ਸੋਚਦੇ ਹੋਣੇ, ਮੈਂ ਤਾਂ 100 ਵਾਲੀ ਐਂਟਰੀਆਂ 'ਚ ਹੈ ਹੀ ਨਹੀਂ ਤੇ ਮੈਂ ਉੱਥੇ ਜਾ ਕੇ ਕੀ ਕਰਨਾ। ਅਸੀਂ ਉਹਨਾਂ ਲਈ ਵੀ ਇੱਕ ਉਪਰਾਲਾ ਕੀਤਾ ਕਿ ਜਿਹੜੇ ਮੇਰੇ ਵੀਰ ਇਸ ਐਂਟਰੀਆਂ ਤੋਂ ਇਲਾਵਾ ਨੇ, ਉਹਨਾਂ ਦਾ ਵੀ ਇੱਕ ਡਰਾਅ ਕੱਢਿਆ ਜਾਊਗਾ। ਉਹਦੇ 'ਚ 10 ਕੰਸੋਲੇਸ਼ਨ ਪ੍ਰਾਈਜ਼ ਦਿੱਤੇ ਜਾਣਗੇ ਤਾਂ ਕਿ ਉਹ ਵੀ ਆਪਣੀ ਕਿਸਮਤ ਅਜ਼ਮਾ ਸਕਣ। ਉਸ ਤੋਂ ਇਲਾਵਾ ਫਿਰ ਅਸੀਂ ਅੱਗੇ ਵਧ ਕੇ ਸੋਚਿਆ ਵੀ ਵੀਰਾਂ ਨੂੰ ਅਸੀਂ ਇਨਾਮ ਦੇ ਰਹੇ ਹਾਂ, ਖਾਣ ਪਾਣ ਵੀ ਕਰ ਰਹੇ ਹਾਂ, ਉਹਨਾਂ ਦਾ ਚਾਹ ਪਾਣੀ ਦਾ, ਜਲ ਪਾਣ ਦਾ ਜਿਹੜਾ ਇੰਤਜ਼ਾਮ ਉਹ ਵੀ ਕੀਤਾ ਹੋਇਆ। ਕਿ ਉਹਨਾਂ ਰਾਣਾ ਜੀ ਕਹਿੰਦੇ, ਯਾਰ, ਇਹਨਾਂ ਦੀ ਸਿਹਤ ਬਾਰੇ ਵੀ ਸੋਚਿਆ ਜਾਏ। ਅਸੀਂ ਐਸਪੀਐਸ ਹਸਪੀਟਲ ਅਪੋਲੋ ਵਾਲਿਆਂ ਨੂੰ ਮਿਲੇ, ਐਕਸ ਅਪੋਲੋ ਸੀ ਜਿਹੜਾ, ਉਹਨਾਂ ਨਾਲ ਅਸੀਂ ਵਿਚਾਰ ਵਿਮਰਸ਼ ਕੀਤਾ। ਮੈਂ, ਮੇਰੇ ਵੀਰ ਸਮਰਾ ਜੀ, ਅਸੀਂ ਹੈਪੀ, ਅਸੀਂ ਉੱਥੇ ਗਏ, ਉਹਨਾਂ ਨਾਲ ਗੱਲਬਾਤ ਕੀਤੀ ਔਰ ਡਾਕਟਰਸ ਨਾਲ ਗੱਲ ਕਰਕੇ ਅਸੀਂ ਉੱਧਰ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ। 100 ਰੁਪਏ ਤੋਂ ਲੈ ਕੇ 5000 ਤੱਕ ਦੇ ਟੈਸਟ ਡਰਾਈਵਰ ਜਿਹੜੇ ਇੱਥੇ ਆਉਣਗੇ, ਉਹਨਾਂ ਦੇ ਫ੍ਰੀ ਕੀਤੇ ਜਾਣਗੇ ਔਰ ਉਹਨਾਂ ਦੀਆਂ ਰਿਪੋਰਟਸ ਅਥੈਂਟੀਕੇਟਡ ਹੋਣਗੀਆਂ ਔਰ ਉਹ ਸਾਰੀਆਂ ਜਿਹੜੀਆਂ ਰਿਪੋਰਟਸ ਨੇ ਬਾਰ ਕੋਡ ਹੋਣਗੀਆਂ, ਤੁਸੀਂ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਹੋ ਉਹਨਾਂ ਦੀ ਅਥੈਂਟਿਸਿਟੀ। ਉਸ ਤੋਂ ਇਲਾਵਾ ਜਿੰਨੇ ਡਰਾਈਵਰ ਇੱਥੇ ਆਉਣਗੇ, ਸਾਡੇ ਕੋਲ ਇੱਕ ਵੈਦ ਆ ਰਹੇ ਨੇ ਨੋਇਡਾ ਤੋਂ, ਜਿਹੜੇ ਕਿ ਨਾੜੀ ਵਿਸ਼ੇਸ਼ੱਗ ਨੇ, ਨਬਜ਼ ਦੇਖ ਕੇ ਇਲਾਜ ਕਰਦੇ ਨੇ, ਉਹਨਾਂ ਤੋਂ ਵੀ ਤੁਸੀਂ ਆਪਣਾ ਇਲਾਜ ਫ੍ਰੀ ਤੌਰ ਤੇ ਕਰਾ ਸਕਦੇ ਹੋ, ਜਿੰਨੇ ਵੀ ਸਾਡਾ ਡਰਾਈਵਰ ਭਾਈਚਾਰਾ।
ਪੁਰੀ ਜੀ, ਜਿਹੜੇ ਹੁਣ ਨਵੇਂ ਡਰਾਈਵਰ ਇਹ ਵੀਡੀਓ ਦੇਖਣਗੇ, ਜਿਹੜੇ ਨਹੀਂ ਉਰੇ ਰੁਕਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਨਵੇਂ ਡਰਾਈਵਰਾਂ ਨੂੰ, ਜਿਹੜੇ ਮਤਲਬ ਉਹ ਨਿਕਲਦੇ ਜ਼ਰੂਰ ਨੇ ਇੱਕ ਪਰ ਰੁਕਦੇ ਨਹੀਂ ਉਰੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਉਹਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ, ਅਸੀਂ ਤਾਂ ਸਮਾਜ ਦੇ ਭਲਾਈ ਲਈ ਨਿਕਲੇ। ਜਿਹੜੇ ਸਾਡੇ ਨਾਲ ਜੁੜਨਗੇ ਉਹਨਾਂ ਦਾ ਵੀ ਭਲਾ, ਜਿਹੜੇ ਨਹੀਂ ਜੁੜਦੇ ਉਹਨਾਂ ਦਾ ਵੀ ਭਲਾ। Welcome ਸਾਰਿਆਂ ਦਾ ਗੋਲਡਨ ਹਾਰਟ ਕਰਦਾ ਹੈ ਜੀ। ਆਉਣ ਵਾਲੇ ਸਮੇਂ 'ਚ ਡਰਾਈਵਰਾਂ ਲਈ ਐਸੀ ਧਮਾਕੇਦਾਰ ਸਕੀਮਾਂ ਲੈ ਕੇ ਆ ਰਹੇ ਹਾਂ ਕਿ ਡਰਾਈਵਰ ਭਾਈਚਾਰਾ ਹੈਰਾਨ ਹੋ ਜਾਊਗਾ ਕਿ ਇੱਦਾਂ ਵੀ ਹੁੰਦਾ ਔਰ ਇੱਦਾਂ ਵੀ ਹੋ ਸਕਦਾ। ਸੋਚਣਾ ਕੀ ਹੋ ਸਕਦਾ ਔਰ ਕਿਵੇਂ ਹੋ ਸਕਦਾ। 5 ਤਰੀਕ ਨੂੰ ਮਿਲਦੇ ਹਾਂ ਇੱਥੇ।
ਓਕੇ, ਪੁੱਛਣਾ ਕੁਛ?